ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਆਮ ਆਦਮੀ ਕਲੀਨਿਕ ਦੇ ਲਈ ਭਰਤੀ ਓਪਨ ਕੀਤੀ ਗਈ ਹੈ। ਇਹਦੇ ਵਿੱਚ ਜੋ ਪੋਸਟਾਂ ਰਹਿਣ ਵਾਲੀਆਂ, ਸਿੱਧੀ ਇੰਟਰਵਿਊ ਦੇ ਥਰੂ ਉਹਦੇ ਲਈ ਸਿਲੈਕਸ਼ਨ ਰਹਿਣ ਵਾਲੀ ਹੈ। ਸਾਰੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਇਹਨਾਂ ਵੱਲੋਂ ਆਮ ਆਦਮੀ ਕਲੀਨਿਕਸ ਦੇ ਲਈ ਮੈਡੀਕਲ ਅਫਸਰਾਂ ਦੇ ਲਈ ਜੋ ਇੰਪੈਨਲਮੈਂਟ ਹੈ ਕੀਤੀ ਜਾਣੀ ਹੈ। ਇਹ ਜੋ ਨੋਟੀਫਿਕੇਸ਼ਨ ਹੈ, ਦਫ਼ਤਰ ਸਿਵਲ ਸਰਜਨ ਜਲੰਧਰ ਵੱਲੋਂ ਜਾਰੀ ਕੀਤਾ ਗਿਆ। ਇਹਨਾਂ ਵੱਲੋਂ ਮੈਡੀਕਲ ਅਫੀਸਰ ਦੇ ਲਈ ਇੰਪੈਨਲਮੈਂਟ ਕੀਤੀ ਜਾਣੀ ਆਮ ਆਦਮੀ ਕਲੀਨਿਕ ਤੇ। ਯੋਗਤਾ ਇਹਦੇ ਲਈ MBBS ਰੱਖੀ ਗਈ ਹੈ ਜੀ। ਮੈਡੀਕਲ ਕਾਉਂਸਲ ਆਫ ਇੰਡੀਆ the registration ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਇਹ ਜ਼ਰੂਰੀ ਹੈ ਜੀ। ਤੇ 10ਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਵੇ, ਇਹ ਯੋਗਤਾ ਇਹਨਾਂ ਵੱਲੋਂ ਲਿਖੀ ਗਈ ਹੈ। 64 ਸਾਲ ਏਜ ਲਿਮਿਟ ਹੈ ਜੀ ਇਸ ਪੋਸਟ ਦੇ ਲਈ। ਤੇ ਇਹਦੇ ਲਈ ਇੰਪੈਨਲਮੈਂਟ ਫੀਸ ਹੈ ਇਹਨਾਂ ਵੱਲੋਂ ਰੱਖੀ ਗਈ ਹੈ ₹50 per patient attendant with minimum assured guarantee of 50 patients per day, ਇਹ ਹੈਗੀ ਹੈ ਜੀ। ਤੇ ਇਸ ਪੋਸਟ ਦੇ ਲਈ ਜੋ ਇੰਟਰਵਿਊ ਰਹਿਣ ਵਾਲੀ ਹੈ, ਉਹਦੇ ਲਈ ਮਿਤੀ, ਸਮਾਂ ਤੇ ਸਥਾਨ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। Date and time for submission of application and interview 6 ਫਰਵਰੀ 2024 ਸਵੇਰੇ 9 ਵਜੇ ਤੇ date of declaration of result 13 ਫਰਵਰੀ 2024। ਤੇ ਇਹਦੇ ਲਈ ਜੋ ਜਗ੍ਹਾ ਹੈ ਜਿੱਥੇ ਇੰਟਰਵਿਊ ਰਹਿਣ ਵਾਲੀ ਹੈ, School of Nursing, Civil Hospital Jalandhar, ਇੱਥੇ ਇਹ ਇੰਟਰਵਿਊ ਰਹਿਣ ਵਾਲੀ ਹੈ ਜੀ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਕੇ ਆਪਣੀ ਇੰਟਰਵਿਊ ਦੇ ਸਕਦੇ ਹੋ, ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤੇ ਇੰਟਰਵਿਊ ਦੇ ਸਮੇਂ ਆਪਣੇ ਸਾਰੇ ਦਸਤਾਵੇਜ਼ ਨਾਲ ਲੈ ਕੇ ਜਾਣੇ ਆ ਤੇ ਸਮੇਂ ਤੇ ਹੀ ਤੁਹਾਡੀਆਂ ਅਰਜ਼ੀਆਂ ਲਈਆਂ ਜਾਣਗੀਆਂ ਤੇ ਉੱਥੇ ਹੀ ਤੁਹਾਡਾ ਜੋ ਇੰਟਰਵਿਊ ਹੈ ਰਹਿਣ ਵਾਲਾ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦੀ ਡਿਟੇਲ ਦੇ ਵਿੱਚ ਜੋ ਨੋਟੀਫਿਕੇਸ਼ਨ ਜਾਰੀ ਹੋਇਆ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।